ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਠੀਕ ਠਾਕ ਹਾਂ, ਉਮੀਦ ਹੈ ਤੁਸੀਂ ਵੀ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਇਹ ਵਾਲੀ ਲੈਸ ਜਿਹੜੀ ਨਾ, ਇਹ ਆਪਾਂ ਚਾਰ ਚੁਫੇਰੇ ਘੇਰੇ ਤੇ ਲਾਉਣੀ ਹੈ, ਚਾਕਾਂ ਤੇ ਵੀ ਲਾਉਣੀ ਹੈ ਤੇ ਆਪਾਂ ਘੇਰੇ ਤੇ ਵੀ ਲਾਉਣੀ ਹੈ। ਤੇ ਇਹਨੂੰ ਆਪਾਂ ਕੱਟਣਾ ਨਹੀਂ ਹੈਗਾ, ਇਸ ਤਰ੍ਹਾਂ ਹੀ ਆਪਾਂ ਚਾਰ ਚੁਫੇਰੇ ਲਾਵਾਂਗੇ। ਤੇ ਆਪਾਂ ਦਿਖਾਉਣੇ ਆ ਤੁਹਾਨੂੰ ਵੀ ਇਹ ਆਪਾਂ ਕਿਵੇਂ ਲਾਵਾਂਗੇ। ਤੇ ਇਸ ਤਰ੍ਹਾਂ ਆਪਾਂ ਗਲੇ ਦੀ ਲਗਾਈ ਹੋਈ ਹੈ, ਇੰਨੀ ਇੰਨੀ ਆਪਾਂ ਸਾਰੇ ਚਾਰ ਚੁਫੇਰੇ ਨਾ ਘੇਰੇ ਤੇ ਲਾਵਾਂਗੇ। ਤੇ ਘੇਰੇ ਤੇ ਤੁਸੀਂ ਚਾਹੇ ਤਾਂ ਪ੍ਰੈਸ ਮਾਰ ਕੇ ਭਾਣ ਬਣਾ ਲਿਓ। ਇਸ ਤਰ੍ਹਾਂ ਮੈਂ ਨਿਸ਼ਾਨੀਆਂ ਲਾਈਆਂ ਨੇ। ਆਹ ਆਪਣੀ ਘੇਰੇ ਦੀ ਭਾਣ ਹੈ, ਇੱਥੋਂ ਆਪਾਂ ਨਿਸ਼ਾਨੀ ਲਾਈ ਹੋਈ ਸੀ, ਇੱਥੇ ਵੀ ਟੱਕ ਲਾਇਆ ਸੀ। ਇਹ ਆਪਣੀ ਘੇਰੇ ਦੀ ਹੈ ਤੇ ਆਹ ਵਾਲੀ ਆਪਣੀ ਹੈਗੀ ਹੈ ਚਾਕਾਂ ਦੀ। ਇਸ ਤਰ੍ਹਾਂ ਤੁਸੀਂ ਨਾ ਸਾਰੇ ਮਿਣ ਕੇ ਜਿੱਥੇ ਤੁਹਾਡੇ ਚਾਕ ਆਉਂਦੇ ਨੇ ਉੱਥੇ ਤੁਸੀਂ ਨਿਸ਼ਾਨੀ ਲਾ ਲਓ ਤੇ ਜਾਂ ਫਿਰ ਤੁਸੀਂ ਪ੍ਰੈਸ ਦੇ ਨਾਲ ਭਾਣ ਬਣਾ ਲਓ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਫਿਰ ਤੁਸੀਂ ਇਹਨੂੰ ਆਪਾਂ ਨਾ ਤੁਹਾਨੂੰ ਦੱਸਾਂਗੇ ਵੀ ਇਹ ਆਪਾਂ ਚਾਰ ਚੁਫੇਰੇ ਲਾਉਣੀ ਹੈ। ਤੇ ਆਪਾਂ ਚੱਲਦੇ ਹਾਂ ਜੀ ਮਸ਼ੀਨ ਤੇ। ਮਸ਼ੀਨ ਤੇ ਜਾ ਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਾਂ ਚਾਰ ਚੁਫੇਰੇ ਕਿਵੇਂ ਲਾਉਣੀ ਹੈ, ਠੀਕ ਹੈ ਜੀ। ਹਾਂਜੀ, ਤੁਸੀਂ ਇੱਥੇ ਇਸ ਤਰ੍ਹਾਂ ਚਾਕ ਕਰਕੇ ਇਸ ਤਰ੍ਹਾਂ ਤੇ ਲੈਸ ਦਾ ਤੁਸੀਂ ਪੁੱਠਾ ਸਿੱਧਾ ਵੇਖ ਲੈਣਾ। ਜਿਹੜਾ ਸਿੱਧਾ ਪਾਸਾ ਉਹ ਆਪਾਂ ਥੱਲੇ ਨੂੰ ਕਰਨਾ, ਪੁੱਠਾ ਪਾਸਾ ਜਿਹੜਾ ਉਹ ਆਪਾਂ ਉੱਪਰ ਨੂੰ ਕਰਨਾ। ਤੇ ਜੇ ਤਾਂ ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਜਿੰਨੀ ਕੁ ਆਪਾਂ ਦਿਖਾਉਣੀ ਹੈ ਨਾ ਉਨੀ ਕੁ ਆਪਾਂ ਬਾਹਰ ਰੱਖਣੀ ਹੈ। ਤੇ ਜੇ ਤਾਂ ਤੁਸੀਂ ਨਾਲ ਦੀ ਨਾਲ ਹੀ ਇਸ ਤਰ੍ਹਾਂ ਸਿਲਾਈ ਲਾ ਸਕਦੇ ਹੋ ਹਨਾ, ਤਾਂ ਤੁਸੀਂ ਲਾ ਲਓ, ਤੇ ਨਹੀਂ ਤੇ ਸੌਖਾ ਤਰੀਕਾ ਪਹਿਲਾਂ ਤੁਸੀਂ ਸਿਲਾਈ ਲਾ ਲਓ ਸਾਰੀ। ਤੁਸੀਂ ਲੈਸ ਹੈ ਨਾ ਜਿਹੜੀ ਸਾਰੀ ਤੇ ਤੁਸੀਂ ਸਿਲਾਈ ਘੁਮਾ ਲਓ ਪਹਿਲਾਂ, ਠੀਕ ਹੈ। ਜਿੰਨੀ ਕੁ ਤੁਸੀਂ ਦਿਖਾਉਣੀ ਹੈ ਇੱਥੋਂ ਆਪਾਂ ਉਨੀ ਕੁ ਸੈੱਟ ਕਰਕੇ ਰੱਖ ਲੈਂਦੇ ਹਾਂ ਇਸ ਤਰ੍ਹਾਂ ਕਰਕੇ। ਬਾਅਦ ਚ ਬਾਅਦ ਚ ਆ ਮੁੜ ਜੂਗਾ। ਤੇ ਜੇ ਤੁਸੀਂ ਕਰ ਸਕਦੇ ਹੋ, ਮੈਂ ਤਾਂ ਲਾ ਲੈਂਦੀ, ਪਰ ਹੁਣ ਤੁਹਾਨੂੰ ਦਿਖਾਉਣਾ ਆਪਾਂ ਇਸ ਤਰ੍ਹਾਂ ਹੀ ਲਾਵਾਂਗੇ, ਨਹੀਂ ਤੇ ਨਾਲ ਦੀ ਨਾਲ ਹੀ ਮੁੜ ਜਾਂਦਾ। ਤੇ ਆਪਾਂ ਨੂੰ ਇੱਕੋ ਸਿਲਾਈ ਦੇ ਵਿੱਚ ਆਹ ਵਾਲੀ ਆਪਾਂ ਨਾ ਇੰਨੀ ਇੰਨੀ ਕੁ ਦਿਖਾਉਣੀ ਹੈ। ਇਹਨੂੰ ਜਿੱਥੇ ਆਪਾਂ ਤਰੀਚ ਬਣਾਈ ਹੈ ਜਾਂ ਆਪਾਂ ਲਾਇਆ ਨਾਲ ਦੀ ਨਾਲ ਇਸ ਤਰ੍ਹਾਂ ਚਾਰ ਚੁਫੇਰੇ ਨਾ ਇਸ ਤਰ੍ਹਾਂ ਘੁਮਾਉਣੀ ਹੈ। ਆਹ ਵਾਲੇ ਆਪਾਂ ਇੱਥੇ ਕੋਨੇ ਤੱਕ ਲੈ ਕੇ ਆਵਾਂਗੇ। ਇੱਥੇ ਇੱਥੋਂ ਆਪਾਂ ਇਹਨੂੰ ਐ ਘੁਮਾ ਦਾਂਗੇ। ਤੇ ਆਹ ਵਾਲੀ ਹੁਣ ਆਪਾਂ ਇਸ ਤਰ੍ਹਾਂ ਘੇਰੇ ਤੇ ਸਿਲਾਈ ਲਾਈ ਜਾਣੀ ਹੈ। ਤੇ ਇਹ ਤੁਸੀਂ ਪੁੱਠੀ ਰੱਖਣੀ ਹੈ, ਅੰਦਰਲਾ ਪਾਸਾ ਸਿੱਧਾ। ਕਈ ਵਾਰੀ ਆਪਾਂ ਨੂੰ ਯਾਦ ਭੁੱਲ ਜਾਂਦਾ ਤੇ ਆਪਾਂ ਬਿਲਕੁਲ ਇਸ ਤਰ੍ਹਾਂ ਸਾਫ਼ ਸਫਾਈ ਦੇ ਨਾਲ ਆਪਾਂ ਲਾਉਣੀ ਹੈ। ਇੱਥੋਂ ਫੜ ਕੇ ਨਾ ਆਪਾਂ ਦੋਨੇ ਹੀ ਚੀਜ਼ਾਂ ਖਿੱਚਦੇ ਹਾਂ, ਨਾ ਇਕੱਲੀ ਲੈਸ ਤੇ ਨਾ ਇਕੱਲਾ ਕੱਪੜਾ। ਇਸ ਤਰ੍ਹਾਂ ਆਪਾਂ ਚਾਰ ਚਫੇਰੇ ਨੂੰ ਘੁਮਾ ਕੇ ਲਾ ਦਾਂਗੇ। ਅਗਲੀ ਸਾਈਡ ਵੀ ਤੇ ਬੈਕ ਸਾਈਡ ਵੀ ਆਪਾਂ ਲਾ ਦਾਂਗੇ। ਇਹ ਆਪਾਂ ਤਾਂ ਇੱਥੋਂ ਮਾੜਾ ਜਿਹਾ ਖਿੱਚਦੇ ਹਾਂ, ਦੋਨੇ ਚੀਜ਼ਾਂ ਫੜ ਲੈਂਦੇ ਹਾਂ, ਲੈਸ ਵੀ ਤੇ ਕੱਪੜਾ ਵੀ, ਫਿਰ ਨਾ ਮਸ਼ੀਨ ਜਲਦੀ ਜਲਦੀ ਸੋਹਣੀ ਚੱਲ ਜਾਂਦੀ ਹੈ। ਤੇ ਆਹ ਦੇਖੋ, ਆਪਾਂ ਬਸ ਲੈਣ ਤੇ ਉੱਤੇ ਉੱਤੇ ਧਰਨਾ ਹੈਗਾ, ਹੋਰ ਕੋਈ ਐਡਾ ਇਹਦਾ ਵੱਡਾ ਪ੍ਰੋਸੈਸ ਨਹੀਂ ਹੈਗਾ। ਇਸ ਤਰ੍ਹਾਂ ਆਪਾਂ ਇਹਨੂੰ ਇੱਧਰ ਕੱਢ ਲੈਣਾ ਤੇ ਆਹ ਵਾਲੀ ਉਦਾਂ ਹੀ ਲੱਗਣੀ ਜਿਵੇਂ ਆਪਾਂ ਚਾਕਾਂ ਤੇ ਲਾਉਣੀ ਆ। ਥੋੜ੍ਹੀ ਜਿਹੀ ਆਪਾਂ ਬੈਕ ਕਰਕੇ ਪੱਕੀ ਕਰਕੇ ਲਾ ਤੀ ਤੇ ਹੁਣ ਆਪਾਂ ਲੈਸ ਜਿਹੜੀ ਹੈ ਕੱਟ ਲਾਂਗੇ। ਤੇ ਆਹ ਵਾਲੀ ਤੁਸੀਂ ਫੇਰ ਭਾਵੇਂ ਇੱਥੋਂ ਹੀ ਸਟਾਰਟ ਕਰ ਲਓ, ਫਿਰ ਆਪਾਂ ਇਹਨੂੰ ਮੋੜ ਲੈਣਾ ਇਸ ਤਰ੍ਹਾਂ। ਬਿਲਕੁਲ ਕਿਨਾਰੇ ਕਿਨਾਰੇ ਤੇ ਆਪਾਂ ਲਾਉਣੀ ਹੈ, ਜਿਹੜੀ ਪਹਿਲੀ ਸਿਲਾਈ ਲੱਗੀ ਹੋਈ ਹੈ ਉਹਦੇ ਉੱਤੇ ਉੱਤੇ ਹੀ ਆਪਾਂ ਲਾ ਲੈਣੀ ਹੈ। ਇਸ ਤਰ੍ਹਾਂ ਥੋੜਾ ਈਜੀ ਹੋ ਜਾਂਦਾ ਜੇ ਆਪਾਂ ਪਹਿਲਾਂ ਲੈਸ ਲਾ ਲੈਂਦੇ ਹਾਂ। ਇਸ ਤਰ੍ਹਾਂ ਕਰਕੇ ਤੁਸੀਂ ਬਿਲਕੁਲ ਹੌਲੀ ਹੌਲੀ ਲਾ ਲਿਓ ਤੇ ਲੱਗਣੀ ਸਫਾਈ ਨਾਲ ਚਾਹੀਦੀ।
ਭਾਵੇਂ ਤੁਸੀਂ ਉੱਥੇ ਸਿਲਾਈ ਛੱਡ ਦਿਓ ਤੇ ਭਾਵੇਂ ਆਹ ਵਾਲੀ ਤੋੜ ਤੁਸੀਂ ਲਾ ਸਕਦੇ ਹੋ। ਠੀਕ ਹੈ। ਇਹਨੂੰ ਵੀ ਥੋੜਾ ਜਿਹਾ ਮੋੜ ਕੇ ਆਪਾਂ ਇੱਥੇ ਧਰ ਲੈਣਾ। ਇਹਨੂੰ ਇਸ ਤਰ੍ਹਾਂ ਮੋੜ ਕੇ ਆ ਕੋਨੇ ਦੇ ਕੋਨਾ ਆਪਾਂ ਐਂ ਚੰਗੀ ਤਰ੍ਹਾਂ ਕੱਢ ਕੇ ਨਾ ਫਿਰ ਇੱਕ ਸਿਲਾਈ ਲਾਵਾਂਗੇ ਇਹਦੇ ਉੱਪਰ ਉੱਪਰ ਲਾ ਕੇ ਫਿਰ ਤੁਹਾਨੂੰ ਦਿਖਾਉਣੇ ਆ। ਇਹ ਆ ਇਸੇ ਤਰ੍ਹਾਂ ਹੀ ਦੂਜਾ ਕੋਨਾ ਮੋੜਨਾ ਤੇ ਤੋੜ ਇਸੇ ਤਰ੍ਹਾਂ ਹੀ ਆਪਾਂ ਸਿਲਾਈ ਇੱਥੇ ਇੱਥੇ ਤੱਕ ਲੈ ਆਉਣੀ ਹੈ, ਇੱਥੇ ਫਿਰ ਇੱਧਰਲਾ ਕੋਨਾ ਮੋੜਨਾ। ਠੀਕ ਹੈ ਜੀ, ਇਹ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਲਾ ਕੇ। ਚੱਲ ਕੱਟ ਦਿਓ। ਲਓ ਜੀ, ਆ ਵੀ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਕੋਨਾ ਬਣਾ ਲਿਆ। ਇਹ ਵੀ ਆਪਾਂ ਇਸ ਤਰ੍ਹਾਂ ਥੋੜੀ ਜਿਹੀ ਕੰਨੀ ਨਾ ਡੇੜ ਲਾਂਗੇ, ਇਧਰਲੀ ਕੰਨੀ ਵੀ ਡੇੜ ਲਾਂਗੇ, ਇਧਰਲੀ ਆਪਾਂ ਸਾਰੇ ਨਾ ਡੇੜ ਲਈ, ਇੱਧਰ ਇੱਧਰ ਆਪਾਂ ਬਣਾ ਲਿਆ। ਆ ਵੀ ਆਪਾਂ ਲਾ ਦਿੰਦੇ ਹਾਂ। ਲਓ ਜੀ, ਆਪਾਂ ਇਸ ਤਰ੍ਹਾਂ ਚਾਰ ਚਫੇਰੇ ਘੇਰੇ ਦੇ ਲਾ ਲਈਏ ਇਸ ਤਰ੍ਹਾਂ ਕਰਕੇ। ਦੇਖੋ, ਸਾਰੇ ਦੋਨੇ ਕੋਨੇ ਬਣਾ ਲਏ ਨੇ, ਇਧਰਲੇ ਚੱਕ ਤੇ ਵੀ ਲੱਗ ਗਈ ਹੈ ਤੇ ਫੱਟੇ ਤੇ ਵੀ ਇਸ ਤਰ੍ਹਾਂ ਲੱਗ ਗਈ ਹੈ। ਤੇ ਹੁਣ ਇਹਨੂੰ ਆਪਾਂ ਮੋੜ ਕੇ ਨਾ ਇਸ ਤਰ੍ਹਾਂ ਇਹਦੇ ਤੇ ਇੱਕ ਸਿਲਾਈ ਲਾਵਾਂਗੇ, ਉਹ ਵੀ ਆਪਾਂ ਤੁਹਾਨੂੰ ਲਾ ਕੇ ਦਿਖਾਉਂਦੇ ਹਾਂ। ਤੇ ਆਹ ਜਿਹੜੇ ਥੋੜੇ ਥੋੜੇ ਵਾਲ ਪਏ ਨੇ ਨਾ, ਇਹ ਆਪਣਾ ਥੋੜਾ ਜਿਹਾ ਕੱਪੜਾ ਜਿੱਦਾਂ ਰਿਓਨ ਕਾਟਨ ਦਾ ਆ, ਇਹ ਤੁਹਾਨੂੰ ਪਤਾ ਹੀ ਹੈ ਇਸ ਤਰ੍ਹਾਂ ਹਿੱਲਣਾ ਜਿਹਾ ਹੁੰਦਾ, ਥੋੜਾ ਥੋੜਾ ਵਲ ਪੈ ਜਾਂਦੇ ਆ, ਪ੍ਰੈਸ ਨਾਲ ਇਸ ਤਰ੍ਹਾਂ ਨਿਕਲ ਜਾਣਗੇ। ਤੇ ਜੇ ਤੁਸੀਂ ਲਾਓਗੇ ਪਿਓਰ ਕਾਟਨ ਤੇ ਤੇ ਬਿਲਕੁਲ ਵੀ ਨਹੀਂ ਪੈਣਗੇ। ਹੁਣ ਇਹਨੂੰ ਆਪਾਂ ਸਾਰੇ ਨੂੰ ਇਦਾਂ ਨਾ ਇੱਧਰ ਨੂੰ ਮੋੜ ਲੈਣਾ, ਇਸ ਤਰ੍ਹਾਂ ਮੋੜ ਕੇ ਆਪਾਂ ਇਹਦੇ ਤੋਂ ਸਟਾਰਟ ਕਰਨਾ ਹੈ ਬਣਾਉਣਾ।
ਇੱਥੋਂ ਬਿਲਕੁਲ ਤੁਸੀਂ ਇਸ ਤਰ੍ਹਾਂ ਚੰਗੀ ਤਰ੍ਹਾਂ ਕੱਢ ਕੇ ਇੱਥੋਂ ਲਾਉਣੀ ਸਟਾਰਟ ਕਰਨੀ ਹੈ। ਥੋੜ੍ਹੇ ਜਿਹੇ ਦੋ ਕੁ ਤੁੱਕੇ ਤੁਸੀਂ ਬੈਕ ਲਾ ਕੇ ਅੱਗੇ ਕਰ ਲੈਣੇ। ਇਸ ਤਰ੍ਹਾਂ ਤੁਸੀਂ ਨਾਲ ਨਾਲ ਬਿਲਕੁਲ ਨਾਲ ਨਾਲ ਲਾਉਣੀ ਹੈ। ਇਹ ਫਿਨਿਸ਼ਿੰਗ ਵਾਲੀ ਇਹ ਨਹੀਂ ਉਧੇੜਨੀ ਨਹੀਂ ਆਪਾਂ, ਇੱਦਾਂ ਹੀ ਰਹੂਗੀ। ਤੇ ਇਹ ਤੁਸੀਂ ਨਾ ਚੰਗੀ ਤਰ੍ਹਾਂ ਬਿਲਕੁਲ ਕਿਨਾਰੀ ਤੇ ਮਾਰਨੀ ਇਸ ਤਰ੍ਹਾਂ। ਆਪਣੀ ਇਹ ਬੈਠਵੀਂ ਸਿਲਾਈ ਹੁੰਦੀ ਹੈ ਤੇ ਇਹਦੇ ਨਾਲ ਆਪਣੀ ਲੈਸ ਹੈ ਜਿਹੜੀ ਬਿਲਕੁਲ ਬੈਠ ਜਾਂਦੀ ਹੈ ਬਹੁਤ ਵਧੀਆ। ਇਸ ਤਰ੍ਹਾਂ ਆਪਾਂ ਲੈਸ ਨੂੰ ਨਾ ਇਸ ਤਰ੍ਹਾਂ ਕੱਢ ਕੇ ਤੇ ਨਾਲ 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 ਮਾਰਾਂਗੇ ਤੇ ਇੱਧਰਲਾ ਵੀ ਆਪਾਂ ਵੀ ਕੋਨਾ ਕੱਢ ਲਾਂਗੇ। ਇਸ ਤਰ੍ਹਾਂ ਆਪਾਂ ਕੋਨਾ ਕੱਢ ਲਵਾਂਗੇ ਤੇ ਤਰਪਾਈ ਕਰਕੇ ਵੀ ਆਪਾਂ ਨਾ ਪੂਰਾ ਜਦੋਂ ਤਿਆਰ ਹੋ ਗਿਆ ਤੁਹਾਨੂੰ ਦਿਖਾਵਾਂਗੇ। ਬਿਲਕੁਲ ਆਪਾਂ ਗੋਲਾਈ ਦੇ ਵਿੱਚ ਨਹੀਂ ਕੋਨਾ ਕੱਢਣਾ ਆਪਾਂ ਬਿਲਕੁਲ ਇਸ ਤਰ੍ਹਾਂ ਕਰਕੇ। ਆ ਘੇਰੇ ਤੇ ਵੀ ਇਸੇ ਤਰ੍ਹਾਂ ਹੀ ਆਪਾਂ ਦੂਸਰਾ ਕੋਨਾ ਵੀ ਐਵੇਂ ਕੱਢ ਲਾਂਗੇ। ਇਸ ਤਰ੍ਹਾਂ ਕਰਕੇ ਬਿਲਕੁਲ ਆਪਾਂ ਕੋਣ ਬਣਾਉਣੀ ਹੈ, ਇਦਾਂ ਹੋਊਗੀ ਤੁਹਾਡੀ ਫਿਨਿਸ਼ਿੰਗ ਤਰਪਾਈ ਕਰਕੇ। ਤੇ ਆਪਾਂ ਪੂਰੀ ਸਿਲਾਈ ਨਾ ਇਹ ਲਾ ਕੇ ਇਸ ਤਰ੍ਹਾਂ ਹੀ ਲਾਉਣੀ ਹੈ, ਲਾ ਕੇ ਤੁਹਾਨੂੰ ਦਿਖਾਉਣੇ ਫਿਰ ਘੇਰਾ। ਠੀਕ ਹੈ ਜੀ। ਇੱਕ ਦੋ ਚੱਲ ਇੱਕ ਬਣਾ ਇੱਕ। ਲਓ ਜੀ, ਇਸ ਤਰ੍ਹਾਂ ਆਪਾਂ ਇੰਨੀ ਇੰਨੀ ਕੱਪੜ ਬਾਹਰ ਕੱਢੀ ਤੇ ਇਸ ਤਰ੍ਹਾਂ ਆਪਾਂ ਸਾਰੀ ਬਣਾ ਲਈ ਹੈ। ਤੇ ਆਹ ਚੀਜ਼ ਹੈ ਜਿਹੜੀ ਇਹਨੂੰ ਇਸ ਤਰ੍ਹਾਂ ਕਰਕੇ ਇਹ ਕੋਨਾ ਆਪਣਾ ਜਿਹੜਾ ਤਰਪਾਈ ਹੋ ਚੁੱਕੀ ਇਸ ਤਰ੍ਹਾਂ, ਤੇ ਇਸ ਤਰ੍ਹਾਂ ਕੋਨੇ ਨਿਕਲੇ ਨੇ। ਆਪਣਾ ਫੱਟਾ ਹੈਗਾ, ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਚਾਰ ਚਫੇਰੇ ਬਿਨਾਂ ਕੱਟੇ ਤੋਂ ਚਾਰ ਚਫੇਰੇ ਘੁਮਾ ਸਕਦੇ ਹਾਂ ਆਪਣੀ ਲੈਸ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਤੁਹਾਡੇ ਜਿਹੜੇ ਕਮੈਂਟ ਆ ਜਾਂ ਲਾਈਕ ਹੈ ਨਾ, ਇਹ ਬਹੁਤ ਖੁਸ਼ੀ ਦਿੰਦੇ ਨੇ ਜਦ ਤੁਸੀਂ ਲਾਈਕ ਕਰਦੇ ਹੋ। ਜ਼ਰੂਰ ਕਰਿਆ ਕਰੋ। Thank you ਜੀ।